ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Gurdeep ghanauli। ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਰਬੱਤ ਦਾ ਭਲਾ ਹੋਵੇ। ਤੇ ਮੌਸਮ ਅੱਜ ਸਵੇਰੇ ਸਵੇਰੇ ਬਹੁਤ ਸੁਹਾਵਣਾ ਹੋ ਗਿਆ, ਠੰਡੀ ਠੰਡੀ ਹਵਾ ਚੱਲਦੀ ਹੈ, ਟੈਂਪਰੇਚਰ ਵੀ ਡਾਊਨ ਹੋ ਗਿਆ ਬਿਲਕੁਲ। ਬਾਰਿਸ਼ ਦਾ ਮੌਸਮ ਹੈ, ਬਾਰਿਸ਼ ਪੈਣ ਦੇ ਚਾਂਸ ਹੈ ਪੂਰੇ। ਤੇ ਗੁਰਦੁਆਰਾ ਸਾਹਿਬ 'ਚ ਪਾਠ ਹੋ ਰਹੇ ਨੇ। ਸੁਖਮਨੀ ਸਾਹਿਬ ਦਾ ਲੜੀਵਾਰ ਪਾਠ ਚੱਲ ਰਿਹਾ ਸੀ ਇੱਕ ਸਵਾ ਮਹੀਨੇ ਤੋਂ, ਤੇ ਉਹਦੇ ਵੀ ਅੱਜ ਭੋਗ ਪਏ ਨੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ। ਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲੱਗਣੀ ਹੈ ਅੱਜ। ਪਰ ਮੌਸਮ ਅੱਜ ਇੰਨੀ ਗਰਮੀ ਐ ਨਹੀਂ ਹੈ, ਬਿਲਕੁਲ ਠੰਡਾ ਹੋ ਗਿਆ ਮੌਸਮ। ਇਹ ਵੀ ਪਰਮਾਤਮਾ ਦੇ ਰੰਗ ਹੈ। ਨਹੀਂ ਸ਼ਹੀਦੀ ਦਿਹਾੜਿਆਂ ਦੇ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਅੱਜ ਮੌਸਮ ਬਹੁਤ ਚੇਂਜ ਹੋ ਗਿਆ। ਤੇ ਆਪਾਂ ਖੇਤਾਂ 'ਚ ਵੀ ਗੇੜਾ ਮਾਰਨਾ ਅੱਜ, ਅੱਜ ਖੇਤ ਵੀ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਖੇਤਾਂ ਦੀ ਕਰਾਉਂਦੇ ਜੀ ਸੈਰ ਤੁਹਾਨੂੰ। ਅੱਜ ਬਾਈ ਮੌਸਮ ਬਹੁਤ ਸੋਹਣਾ ਹੋ ਗਿਆ, ਮੀਂਹ ਪੈ ਕੇ ਹਟਿਆ ਥੋੜ੍ਹਾ ਜਿਹਾ, ਠੰਡਕ ਜਿਹੀ ਮਹਿਸੂਸ ਹੁੰਦੀ ਹੈ। ਬਹੁਤ ਵਧੀਆ ਮੌਸਮ ਹੋ ਗਿਆ ਹੁਣ ਪਹਿਲਾਂ ਨਾਲੋਂ ਤੇ। ਆਹ 2-3 ਦਿਨ ਤਾਂ ਗਰਮੀ ਨੇ ਵੱਟ ਕੱਢੇ ਰੱਖੇ, ਤੇ ਮਿੱਠੀ ਮਿੱਠੀ ਬਾਰਿਸ਼ ਫੇਰ ਸ਼ੁਰੂ ਹੋ ਗਈ ਹੈ। ਬਹੁਤ ਹੀ ਸੋਹਣਾ ਮੌਸਮ ਤੇ ਠੰਡੀ ਠੰਡੀ ਚੱਲਦੀ ਆ ਹਵਾ। ਬਹੁਤ ਵਧੀਆ ਮੌਸਮ ਹੋ ਗਿਆ ਜੀ, ਕਿਰਪਾ ਹੋ ਗਈ ਮਾਲਕ ਦੀ। ਠੰਡੀ ਠੰਡੀ ਹਵਾ ਚੱਲਣ ਲੱਗ ਗਈ ਹੈ, ਖੁਸ਼ਗਵਾਰ ਮੌਸਮ। ਤੇ ਪੰਛੀ ਜਾਨਵਰ ਵੀ ਪੂਰੇ ਖੁਸ਼ ਹੋ ਗਏ ਅੱਜ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਤੇ ਮੌਸਮ ਬਹੁਤ ਸੋਹਣਾ ਹੋ ਗਿਆ ਜੀ, ਦੁਬਾਰਾ ਫੇਰ ਬਾਰਿਸ਼ ਆ ਗਈ ਹੈ। ਆਪਣੇ ਬੂਟੇ ਵੀ ਜੜ ਗਏ ਆ ਜਿਹੜੇ ਲਾਏ ਸੀਗੇ ਮਿਰਚਾਂ ਦੇ, ਮਿਰਚਾਂ ਦੇ ਤੇ ਬੈਂਗਣੀ ਦੇ ਬੂਟੇ।
ਪਾਣੀ ਜਿੰਨਾ ਮਰਜ਼ੀ ਪਾਈ ਜਾਓ, ਲੇਕਿਨ ਜੋ ਬਾਰਿਸ਼ ਨਾਲ ਗੱਲ ਬਣਦੀ ਹੈ ਨਾ, ਕੋਈ ਵੀ ਬੂਟਾ ਹੈ, ਕੋਈ ਵੀ ਚੀਜ਼ ਹੈ, ਬਾਰਿਸ਼ ਬਹੁਤ ਜ਼ਰੂਰੀ ਹੈ। ਲਓ ਜੀ, ਬੂਟੇ ਆਪਣੇ ਕਾਮਯਾਬ ਹੋ ਗਏ ਆ। ਲਓ ਜੀ, ਫਸਲਾਂ ਵੀ ਪੂਰੀਆਂ ਖੁਸ਼ ਹੋ ਗਈਆਂ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਮੌਸਮ ਹੋ ਗਿਆ ਖੁਸ਼ਗਵਾਰ। ਰਿਸਮਾ ਜਿਹਾ ਮੀਂਹ ਪੈ ਰਿਹਾ ਹੈ, ਬਹੁਤ ਸੋਹਣਾ। ਤੇ ਆਪਾਂ ਚੱਲਦੇ ਜੀ ਹੁਣ ਗੁਰਦੁਆਰਾ ਸਾਹਿਬ ਤੇ ਦਿਖਾਉਂਦੇ ਤੁਹਾਨੂੰ ਘਨੌਲੀ ਦਾ ਗੁਰਦੁਆਰਾ। ਇਹ ਹੈ ਜੀ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਘਨੌਲੀ, ਪਾਤਸ਼ਾਹੀ ਨੌਵੀਂ ਜੀ। ਕਰਾਉਂਦੇ ਜੀ ਦਰਸ਼ਨ ਤੁਹਾਨੂੰ ਅੰਦਰ ਜਾ ਕੇ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਘਨੌਲੀ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ। ਤੇਗ ਬਹਾਦਰ ਸਿਮਰਿਐ, ਕਰ ਨਾਉ ਨ ਤੇ ਆਵੈ ਧਾਇ। ਵਾਹਿਗੁਰੂ।
ਬਹੁਤ ਹੀ ਖੂਬਸੂਰਤ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ।
ਅਤੇ ਸੰਗਤਾਂ ਲਈ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ।